ਫਗਵਾੜਾ 'ਚ ਲੁਟੇਰਿਆਂ ਦਾ ਜਿੱਥੇ ਬੋਲਬਾਲਾ ਹੈ, ਉੱਥੇ ਹੁਣ ਇਸ ਕਾਲਾ ਕੱਛਾ ਗਿਰੋਹ ਦਾ ਵੀ ਸ਼ਾਮਿਲ ਹੋਣਾ ਕਿਤੇ ਨਾ ਕਿਤੇ ਪੁਰਾਣੇ ਦੌਰ ਦੀਆਂ ਯਾਦਾਂ ਨੂੰ ਤਾਜ਼ਾ ਕਰ ਰਿਹਾ ਹੈ, ਜਿਸ ਦੀ ਉਦਾਹਰਨ ਦੇਖਣ ਨੂੰ ਮਿਲੀ ਫਗਵਾੜਾ ਦੇ ਦਸ਼ਮੇਸ਼ ਨਗਰ ਵਿਖੇ, ਜਿੱਥੇ ਕਿ ਅੱਧੀ ਦਰਜਨ ਦੇ ਕਰੀਬ ਇਹ ਗਿਰੋਹ ਦੇ ਮੈਂਬਰ ਰਾਤ ਸਮੇਂ ਕਿਸੇ ਵੱਡੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਘੁੰਮਦੇ ਹੋਏ ਦਿਖਾਈ ਦਿੱਤੇ, ਜੋ ਕਿ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਏ। ਸੀਸੀਟੀਵੀ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਉਹਨਾਂ ਵੱਲੋਂ ਘਰ ਦੇ ਗੇਟ ਟੱਪਣ ਦੀ ਕੋਸ਼ਿਸ਼ ਕੀਤੀ ਗਈ, ਪਰ ਰਾਹਤ ਦੀ ਗੱਲ ਰਹੀ ਕਿ ਘਰ ਵਿੱਚ ਖੁੱਲ੍ਹਾ ਕੁੱਤਾ ਦੇਖ ਕੇ ਉਹ ਮੌਕੇ ਤੋਂ ਭੱਜ ਗਏ।
ਮੇਰਾ ਨਾਮ ਸੁਬੋਧ ਸੋਬਤੀ ਜੀ।
ਸੋਬਤੀ ਸਾਹਿਬ, ਕੀ ਮਾਮਲਾ ਇੱਕ ਆਇਆ ਵੀ ਇੱਕ 2 ਨੰਬਰ ਗਲੀ ਦੇ ਵਿੱਚ ਜਿਹੜੇ ਇੱਕ ਅਣਪਛਾਤੇ ਵਿਅਕਤੀ ਦੇਖੇ ਗਏ, ਕੀ ਸਾਰੀ ਘਟਨਾ ਵਾਪਰੀ?
ਸਰ, ਰਾਤੀ ਅਪਰੋਕਸੀਮੇਟਲੀ 6 ਬੰਦੇ ਸਾਡੀ ਗਲੀ 'ਚ ਆਏ ਨੇ ਔਰ 1:54 ਮਿੰਟ ਤੋਂ ਲੈ ਕੇ 2:56 ਮਿੰਟ ਤੱਕ ਦੀ ਸਾਡੇ ਕੋਲ ਰਿਕਾਰਡਿੰਗ ਹੈਗੀ ਹੈ। ਉਹ ਸਾਡੀ ਗਲੀ ਵਿੱਚ ਹੀ ਰਹੇ ਨੇ। 6 ਬੰਦੇ, ਮਤਲਬ ਬੜੇ ਸਟਾਊਟ ਸੀਗੇ, ਤਾਕਤਵਰ ਲੱਗਦੇ ਨੇ ਸਾਰੇ ਬੰਦੇ ਔਰ ਕਾਲੇ ਕੱਛੇ, ਕਾਲੇ ਕੱਪੜੇ ਵਗੈਰਾ ਹੀ ਪਾਏ ਹੋਏ ਸੀ ਉਹਨਾਂ ਨੇ। ਔਰ ਉਹ ਸਾਡੇ ਘਰ ਨੂੰ ਮਤਲਬ ਸਾਡੇ ਘਰ ਦੀ ਇੱਕ ਬੈੱਡਰੂਮ ਦੀ ਗ੍ਰਿਲ ਤੋੜ ਕੇ ਬਾਹਰ ਆਏ ਨੇ, ਅੰਦਰ ਵੜੇ ਨੇ। ਉਹਨਾਂ ਨੇ ਸਾਡੇ ਬੈੱਡਰੂਮ ਦੀ ਅਲਮਾਰੀ ਵਗੈਰਾ ਚੈੱਕ ਕੀਤੀ ਹੈ ਤੇ ਵੈਸੇ ਹੀ ਉਹ it seems ਕਿ ਉਹ ਟਾਈਮ ਉਸ ਵੇਲੇ 2:11-12 ਮਿੰਟ ਦਾ ਸੀਗਾ, ਜਦੋਂ ਮੈਂ ਬਾਥਰੂਮ ਕਰਨ ਉੱਠਿਆ ਤੇ ਮੈਂ ਪਾਣੀ ਪੀਣ ਲੱਗਾ। ਪਾਣੀ ਪੀਣ ਲੱਗਾ ਤੇ ਉਹ ਖੜਕਾ ਵਗੈਰਾ ਹੋਇਆ ਤੇ ਔਰ ਲਾਈਟ ਜਲਾਈ ਸੀ ਤੇ ਉਹਨਾਂ ਨੇ ਸੋਚਿਆ ਵੀ ਸ਼ਾਇਦ ਘਰ ਦੇ ਬੰਦੇ ਜਾਗ ਗਏ ਨੇ। It was good luck ਕਿ ਉਹ ਲਾਈਟ ਦੇਖ ਕੇ ਹੀ ਭੱਜ ਗਏ। ਨੋ ਡਾਊਟ ਸਾਡਾ ਬੈੱਡਰੂਮ ਲੌਕਡ ਸੀ ਅੰਦਰੋਂ, ਬਟ ਉਹ ਦਰਵਾਜ਼ੇ ਦੇ ਥੱਲੇ ਦੀ ਲਾਈਟ ਕਾਫੀ ਬਾਹਰ ਚਲੀ ਜਾਂਦੀ ਹੈ, ਉਹ ਕਰਕੇ ਸ਼ਾਇਦ ਉਹ ਚਲੇ ਗਏ ਬਾਹਰ। ਲੇਕਿਨ it's very scaring for us ਕਿ ਇੱਦਾਂ ਦੀਆਂ ਵਾਰਦਾਤਾਂ ਸ਼ੁਰੂ ਹੋ ਗਈਆਂ ਨੇ ਔਰ 6 ਬੰਦੇ, ਜੇ 6 ਦੇ 6 ਬੰਦੇ ਹੀ ਸਾਡੇ ਘਰ ਦੇ ਅੰਦਰ ਐਂਟਰ ਕਰ ਜਾਂਦੇ, it was very risky for me even ਔਰ ਬੜੀ ਮੈਨੂੰ ਫਿਜ਼ੀਕਲੀ ਉਹ ਕੁਝ ਵੀ ਕਰ ਸਕਦੇ ਸੀਗੇ। ਸੋ ਪਰ ਹੁਣ ਤੇ it's grace of God ਕਿ ਮੈਂ I am saved.
Soni ਸਾਹਿਬ, ਜਿਹੜਾ ਸੋਬਤੀ ਸਾਹਿਬ, ਜਿਹੜਾ ਤੁਹਾਡਾ ਨੁਕਸਾਨ ਹੋਇਆ, ਕੋਈ ਗਈ ਵੀ ਕੋਈ ਚੀਜ਼ ਵੀ ਗਾਇਬ ਹੋਈ ਆ?
ਨਹੀਂ, ਕੋਈ ਐਸਾ ਨੁਕਸਾਨ ਨਹੀਂ ਹੋਇਆ ਸਾਡਾ। ਬਾਕੀ ਉਹ ਅਲਮੀਰਾ ਵਗੈਰਾ ਚੈੱਕ ਕਰ ਗਏ ਨੇ। ਕੋਈ ਘਰ ਐਸੀ ਗੱਲ ਸੀਗੀ ਨਹੀਂ। ਔਰ ਅਸੀਂ ਆਪਣੇ ਬੜੇ ਪਰਟੀਕੂਲਰ ਹੁੰਦੇ ਸੀ ਵੀ ਆਪਣੇ ਲੈਪਟਾਪ, ਮੋਬਾਈਲ ਔਰ ਜਿਹੜੇ ਮੋਬਾਈਲ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਜਿਹੜੀਆਂ ਇਲੈਕਟ੍ਰੋਨਿਕ ਚੀਜ਼ਾਂ ਹੈਗੀਆਂ ਨੇ, ਉਹ ਆਪਣੇ ਬੈੱਡਰੂਮ 'ਚ ਰੱਖ ਕੇ ਹੀ ਸੋਈਏ।
ਇਸ ਤੋਂ ਪਹਿਲਾਂ ਵੀ ਕਾਫੀ ਦਿਨ, ਥੋੜ੍ਹੇ ਦਿਨ ਪਹਿਲਾਂ ਇਸ ਗਲੀ 'ਚ ਪਹਿਲਾਂ ਵੀ ਦੇਖੇ ਗਏ ਆ?
ਅਬਾਊਟ 9 ਤਰੀਕ ਨੂੰ ਵੀ ਪਹਿਲਾਂ ਉਹ ਆਏ ਨੇ, ਤਿੰਨ ਬੰਦੇ ਆਏ ਨੇ ਔਰ ਉਹ ਰੇਕੀ ਕਰਕੇ ਗਏ ਨੇ, ਇੱਥੇ ਸਾਡੇ ਸਾਰੇ ਘਰਾਂ ਨੂੰ ਦੇਖ ਕੇ ਗਏ ਨੇ ਔਰ ਅੱਜ ਫਿਰ ਉਹ ਦੇ ਵਰ 6 ਇਨ ਨੰਬਰ।
ਬਈ
ਕਿੰਨੇ ਕੁ ਬੰਦੇ ਟੋਟਲ ਦੇਖੇ ਗਏ ਤੁਹਾਡੇ ਵੱਲੋਂ?
6 ਪੂਰੇ ਬੰਦੇ ਨੇ।
ਕਿ ਕੈਮਰੇ ਵਗੈਰਾ ਚ ਆਏ ਆ?
ਹਾਂ, ਬਿਲਕੁਲ, 6 ਦੇ 6 ਬੰਦੇ ਆਏ ਨੇ।
ਤੇ ਮੌਕੇ 'ਤੇ ਕੋਈ ਪੁਲਿਸ ਵਗੈਰਾ ਨੂੰ ਤੁਸੀਂ ਕਾਲ ਕੀਤੀ ਤੇ ਆਈ ਸੀ?
ਬਿਲਕੁਲ, ਮੌਕੇ ਤੇ ਤੇ ਨਹੀਂ ਆਇਆ ਬਾਕੀ, because ਅਸੀਂ ਉਹਨਾਂ ਨੂੰ ਸਵੇਰੇ ਇਨਫੋਰਮ ਕੀਤਾ ਔਰ ਉਹ ਸਵੇਰੇ ਡੀਐਸਪੀ ਸਾਹਿਬ ਖੁਦ ਵੀ ਔਰ ਅਮਨ ਕੁਮਾਰ ਜੀ ਵੀ, ਜਿਹੜੇ ਪੀਸੀਆਰ ਦੇ ਐਸਐਚਓ ਹੈਗੇ ਨੇ, ਉਹ ਇੱਥੇ ਫਗਵਾੜੇ ਆਏ, ਸਾਡੇ ਕੋਲ ਘਰ ਆਏ ਸਾਡੇ, and they had completely seen the things I think so they will take care.
ਇੱਕ ਦੱਸਿਓ, ਜਦੋਂ ਪਹਿਲਾਂ ਆਏ ਆ ਥੋੜ੍ਹੇ ਦਿਨ ਪਹਿਲਾਂ, ਇਹਦੀ ਤੁਸੀਂ ਕੋਈ ਸ਼ਿਕਾਇਤ ਦਿੱਤੀ ਸੀ ਪੁਲਿਸ ਨੂੰ?
ਹਾਂਜੀ, ਉਸ ਵੇਲੇ ਅਸੀਂ ਵਾਇਆ ਮੀਡੀਆ ਹੀ ਇਨਫੋਰਮ ਕੀਤਾ ਸੀ ਉਹਨਾਂ ਨੂੰ, ਪੁਲਿਸ ਨੂੰ।
ਤੇ ਉਹ 'ਤੇ ਕੋਈ ਕਾਰਵਾਈ ਨਹੀਂ ਹੋਈ ਸੀ ਹਾਲੇ ਤੱਕ?
ਨਹੀਂ, ਕੋਈ ਕਾਰਵਾਈ ਤੇ ਨਹੀਂ ਹੋਈ। ਖੈਰ, ਉਸ ਵੇਲੇ ਉਹਨਾਂ ਨੇ ਕੋਈ ਖਾਸ ਕੀਤੀ ਨਹੀਂ ਕਾਰਵਾਈ।
ਸੋਚਿਆ ਕੀ ਕਹਿਣਾ ਚਾਹੁੰਦੇ ਤੁਸੀਂ ਪੁਲਿਸ ਪ੍ਰਸ਼ਾਸਨ ਦੇ, ਜਿਹੜਾ ਵੀ ਇੰਨਾ ਕਾਫੀ ਵੱਡਾ ਗੈਂਗ ਤੁਰਿਆ ਫਿਰਦਾ?
ਤੇ ਕੀ ਲੱਗਦਾ?
ਦੇਖੋ, ਇਹ it's very alarming for police also, not for me. ਸਾਰੇ ਫਗਵਾੜੇ ਵਾਲਿਆਂ ਨੂੰ ਬੜਾ ਅਲਾਰਮ ਹੋਣਾ ਚਾਹੀਦਾ ਕਿ ਇਹ ਜਿਹੜੇ ਹੈਗੇ ਨੇ, ਜਿੰਨੇ ਵੀ ਇਸ ਤਰ੍ਹਾਂ ਵਾਰਦਾਤ ਕਰਦੇ ਨੇ, ਟੋਲੀਆਂ ਟੋਲੀਆਂ ਆਉਂਦੀਆਂ ਨੇ ਔਰ ਕੁਝ ਦਿਨ ਬਾਅਦ ਦੂਜੇ ਪਿੰਡ ਸ਼ਿਫਟ ਕਰ, ਦੂਜੇ ਸ਼ਹਿਰ ਸ਼ਿਫਟ ਕਰ ਦਿੰਦੇ ਨੇ ਔਰ ਇਹ ਟਾਈਮ ਜਿਹੜਾ ਹੈਗਾ ਕਿ ਉਹ ਆਪਣਾ ਆਪਣੇ ਆਪ ਨੂੰ ਸੇਵ ਕਰੀਏ। ਪੁਲਿਸ ਤੇ ਨੋ ਡਾਊਟ ਪੁਲਿਸ ਤੇ ਬਹੁਤ ਹੈਲਪ ਹੈਗੀ ਹੈ, ਲੇਕਿਨ ਅਸੀਂ ਆਪਣੇ ਆਪ ਨੂੰ ਸੇਵ ਕਰੀਏ।